ਗੱਤਕਾ ਅਖਾੜਾ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਨੇ ਏਕ ਓੰਕਾਰ ਦੇ ਅਧੀਨ ਮਾਨਸ ਕੀ ਜਾਤ ਸਭੇ ਹੈ ਇੱਕ ਹੁਕਮ ਕਰਕੇ।
ਭਾਈ ਵਿਕਰਮਜੀਤ ਸਿੰਘ ਉਰਫ ਭਾਈ ਪਾਰਸ ਸਿੰਘ ਖਾਲਸਾ, ਜੋ ਲੰਬੇ ਸਮੇਂ ਤੋਂ ਖਾਲਸਾ ਪੰਥ ਦੀਆਂ, ਪੰਜਾਬ ਦੀਆਂ ਸੇਵਾਵਾਂ ਨਿਭਾ ਰਹੇ ਆ, ਸੋ ਅੱਜ ਉਹ ਬੜੇ ਮਾਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਇਮਾਨ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜਾ ਆ ਉਹ ਸ਼ਾਮਲ ਹੋਣ ਜਾ ਰਹੇ ਆ। ਸੋ ਸਰਦਾਰ ਇਮਾਨ ਸਿੰਘ ਮਾਨ ਦੇ ਵੱਲੋਂ ਭਾਈ ਪਾਰਸ ਸਿੰਘ ਜੀ ਨੂੰ ਸਰੋਪਾ ਭੇਟ ਕਰਕੇ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਨਿਯਮ ਕੋਈ ਨਵਾਂ ਨਹੀਂ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦ ਗੁਰਸਿੱਖੀ ਤੋਰੀ, ਉਹਨਾਂ ਨੇ ਗ੍ਰਹਿਸਥ ਜੀਵਨ ਸਿੱਖ ਵਾਸਤੇ ਚੁਣਿਆ। ਕਹਿਣ ਦਾ ਭਾਵ, ਅਸੀਂ ਆਪਣੀ ਦੁਨਿਆਵੀ ਜ਼ਿੰਮੇਵਾਰੀ ਤੋਂ ਵਾਂਝੇ ਨਹੀਂ ਹੋ ਸਕਦੇ ਜੇ ਗੁਰੂ ਕੀ ਨਗਰੀ 'ਚ ਰਹਿੰਦੇ ਆ, ਗੁਰੂ ਕੇ ਸਿੱਖ ਬਣ ਕੇ ਰਹਿੰਦੇ ਆ। ਤੇ ਸਾਧ ਸੰਗਤ ਜੀ, ਇਹੀ ਅਰਦਾਸਾਂ 'ਚ ਵਿੱਦਿਆ ਦਾ ਦਾਨ ਅਸੀਂ ਮੰਗਦੇ ਆ। ਜਿਹੜੇ ਮੇਰੇ ਛੋਟੇ ਵੀਰ ਅੱਜ ਉਰੇ ਬੈਠੇ ਆ ਜੀ ਦੇ ਰਹੇ ਆ, ਉਹਦੇ ਬਾਰੇ ਮੈਂ ਖਾਸ ਗੱਲ ਕੇ ਕਰਕੇ ਗੱਲ ਕਰਨੀ ਹੈ। ਜਿੱਥੇ ਗੁਰਮਤਿ ਅਭਿਆਸ ਤੁਹਾਨੂੰ ਦਿੱਤਾ ਜਾ ਰਿਹਾ ਹੈ, ਉੱਥੇ ਤੁਹਾਡੇ ਦਿਮਾਗ ਨੂੰ ਤਿੱਖਾ ਕੀਤਾ।
ਠੀਕ ਹੈ, ਚਾਹੀਦਾ ਨਾ ਇਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਨਾਮ ਨਗਰ ਭਾਈ ਪਾਰਸ ਸਿੰਘ ਹੋਣਾ ਨੇ ਜਿਹੜਾ ਨੌਜਵਾਨਾਂ ਦਾ ਔਰ ਮੁਹੱਲੇ ਵਾਸੀਆਂ ਦਾ ਇਕੱਠ ਕੀਤਾ ਹੈ, ਉਹਦੇ ਨਾਲ ਸਾਨੂੰ ਇਹ ਯਕੀਨ ਹੁੰਦਾ ਹੈ ਕਿ ਗੁਰਸਿੱਖੀ ਦੀ ਲਹਿਰ ਨੂੰ ਇਹਨਾਂ ਨੇ ਬਹੁਤ ਵਾਧਾ ਦਿੱਤਾ ਹੈਗਾ ਔਰ ਬੱਚਿਆਂ ਨੂੰ ਉਹ ਰਾਹ ਤੇ ਤੋਰਿਆ ਜਿਹੜਾ ਗੁਰੂ ਕਾ ਹੈ, ਔਰ ਜਿਹੜੇ ਇੱਥੇ ਆਲੇ ਦੁਆਲੇ ਨਸ਼ਾ ਹੈਗਾ ਉਹਨੂੰ ਠੋਕਰ ਮਾਰ ਕੇ ਇਹਨਾਂ ਨੇ ਗੁਰੂ ਦੀ ਨਗਰੀ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਕਿ ਨੌਜਵਾਨ ਪੀੜ੍ਹੀ ਨੂੰ ਉਸ ਰਾਹ ਤੇ ਤੋਰਿਆ ਜਿਹੜਾ ਗ੍ਰਹਿਸਥ ਜੀਵਨ, ਕਿਰਤ ਕਮਾਈ ਔਰ ਬਿਨਾਂ ਨਸ਼ੇ ਤੋਂ। ਇਹ ਆਪਣੇ ਅੰਮ੍ਰਿਤਸਰ ਸਾਹਿਬ 'ਚ ਨਵੀਂ ਪਨੀਰੀ ਖੜੀ ਹੋ ਰਹੀ ਹੈ। ਇਹਨਾਂ ਨੂੰ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਵਪਾਰ ਖੋਲ੍ਹਣ ਦਾ, ਬਾਰਡਰ ਖੋਲ੍ਹਣ ਦਾ, ਅੰਮ੍ਰਿਤਸਰ ਸਾਹਿਬ ਦਾ ਵਾਧਾ ਇਸ ਰਾਹੀਂ ਕਰਨ ਦਾ ਪਾਰਲੀਮੈਂਟ ਦੇ ਵਿੱਚ ਪੂਰਾ ਪੂਰ ਜ਼ੋਰ ਆਵਾਜ਼ ਉਠਾਵਾਂਗੇ। ਇੱਥੇ ਨੌਕਰੀਆਂ ਅਤੇ ਆਰਥਿਕ ਵਾਧਾ ਲਿਆਉਣ ਵਾਸਤੇ ਅਸੀਂ ਪਾਰਲੀਮੈਂਟ ਦੇ ਵਿੱਚ ਉਹ ਪਾਲਿਸੀਆਂ ਰੱਖਾਂਗੇ, ਜਿਹਦੇ ਨਾਲ ਬਾਰਡਰ ਦੀ ਸੁਰੱਖਿਆ, ਜੰਗ ਦਾ ਮਾਹੌਲ ਖਤਮ ਕਰਨ ਵਾਸਤੇ, ਆਵਾਜਾਈ ਖੋਲ੍ਹਣ ਵਾਸਤੇ, ਵਿਛੜੇ ਗੁਰਧਾਮਾਂ ਦੇ ਖੁੱਲੇ ਦਰਦਨ ਦਰਸ਼ਨ ਦੀਦਾਰ ਵਾਸਤੇ ਅਸੀਂ ਯਤਨ ਕਰਨਾ ਹੈ। ਸੋ ਅੱਜ ਇਹ ਨਗਰ ਦੇ ਵਿੱਚ ਅਸੀਂ ਆ ਕੇ ਇਹ ਵਚਨ ਕੀਤੇ ਆ ਤੇ ਮਹਾਰਾਜ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਆਪਾਂ ਇਹਨਾਂ ਨੂੰ ਲਾਗੂ ਕਰ ਸਕੀਏ।
ਸਰਦਾਰ ਸਾਹਿਬ, ਕਿਸਾਨਾਂ ਦੇ ਮੁੱਦੇ ਬੜੇ ਲੰਬੇ ਸਮੇਂ ਤੋਂ ਚੱਲ ਰਹੇ, ਹੱਲ ਵੀ ਨਹੀਂ ਹੋ ਰਹੇ, ਕਿਸੇ ਪਾਰਟੀ ਵੱਲੋਂ ਹੱਲ ਹੋ ਰਿਹਾ ਆਪਣਾ, ਜਿਹੜੀਆਂ ਮੌਜੂਦਾ ਸਰਕਾਰਾਂ ਵੀ ਨਹੀਂ ਹੱਲ ਕਰ ਰਹੀਆਂ, ਕਿੱਦਾਂ ਦੇਖਦੀ ਹੈ ਮਾਨ ਸਰਕਾਰ?
ਅਸੀਂ ਹਮੇਸ਼ਾ ਇਹ ਸੋਚ ਰੱਖੀ ਹੈ ਕਿ ਜਿੱਥੇ ਸੈਂਟਰ ਦੀ ਸਰਕਾਰ ਦੀਆਂ ਜ਼ਿੰਮੇਵਾਰੀਆਂ ਤੋਂ ਉਹ ਭੱਜਦੀ ਹੈ, ਪਰ ਜੇ ਆਪਾਂ ਅੱਜ ਕਣਕ ਦਾ ਰੇਟ ਦੇਖੀਏ ਦੋ ਹਜ਼ਾਰ ਦੋ ਸੌ ਪੰਜਾਹ ਰੁਪਏ ਉਰੇ ਆਪਾਂ ਸਰਕਾਰ ਨੂੰ ਵੇਚ ਰਹੇ ਹਾਂ, ਪਰ ਇੱਥੇ ਚਾਲੀ ਕਿਲੋਮੀਟਰ ਦੂਰ ਬਾਰਡਰ ਪਾਰ ਲਾਹੌਰ ਦੀ ਮੰਡੀ 'ਚ ਤਿੰਨ ਹਜ਼ਾਰ ਤਿੰਨ ਸੌ ਰੁਪਏ ਤੇ ਕਣਕ ਵਿਕ ਰਹੀ ਹੈ। ਤੇ ਜਿਹੜਾ ਆਪਾਂ ਐਮਐਸਪੀ ਤੇ ਵਾਧਾ ਦਿੱਲੀ ਦੇ ਬਾਰਡਰ ਜਾ ਕੇ ਚਾਰ ਪੰਜ ਸੌ ਕਿਲੋਮੀਟਰ ਦੂਰ ਮੰਗਦੇ ਆ, ਉਹ ਚਾਲੀ ਕਿਲੋਮੀਟਰ ਦੂਰ ਸਾਡਾ ਹੱਲ ਹੁੰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਅੰਤਰਰਾਸ਼ਟਰੀ ਬਾਰਡਰ ਖੁੱਲਣ, ਵਪਾਰ ਖੁੱਲੇ, ਜਿਹੜੀਆਂ ਉਰੇ ਮਸ਼ੀਨਾਂ ਬਣਦੀਆਂ, ਐਗਰੀਕਲਚਰ ਇੰਪਲੀਮੈਂਟਸ ਬਣਦੇ ਆ, ਹੋਰ ਉੱਥੋਂ ਡਰਾਈ ਫਰੂਟ ਤੇ ਸੀਮੈਂਟ ਸਸਤਾ ਆਉਂਦਾ ਹੈਗਾ, ਉਹ ਆਵਾਜਾਈ ਖੁੱਲੇ। ਅੱਜ ਸਾਰਾ ਕੁਝ ਵਾਇਆ ਗੁਜਰਾਤ ਪੋਰਟ ਰਾਹੀਂ ਫੇਰ ਕਰਾਚੀ ਜਾਂਦਾ ਹੈਗਾ ਜਾਂ ਦੁਬਈ ਰਾਹੀਂ ਕਰਾਚੀ ਜਾਂਦਾ ਹੈ। ਇਹ ਸਿੱਧੇ ਜੇ ਖੁੱਲ ਜਾਣ ਤਾਂ ਸੱਤਰ ਪਰਸੈਂਟ ਟ੍ਰੇਡ ਜਿਹੜਾ ਪਾਕਿਸਤਾਨ ਦਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸੀ, ਉਹ ਇੱਥੇ ਭਾਰਤ ਨਾਲ ਸੀ। ਭਾਰਤ ਦੀ ਜੀਡੀਪੀ ਪੂਰਾ ਇੱਕ ਪਰਸੈਂਟ ਵੱਧ ਜਾਂਦੀ ਹੈਗੀ ਹੈ। ਸੋ ਅਸੀਂ ਅਮਨ ਸ਼ਾਂਤ, ਕੋਈ ਜੰਗ ਨਹੀਂ ਚਾਹੁੰਦੇ, ਕੋਈ ਵਿਤਕਰਾ ਨਹੀਂ ਚਾਹੁੰਦੇ, ਖੁੱਲੇ ਬਾਰਡਰ ਚਾਹੁੰਦੇ ਆ ਤੇ ਭਾਈਵਾਲ ਗਵਾਂਢੀ ਨਾਲ ਰਹਿ ਕੇ ਆਪਣਾ ਵਪਾਰ ਤੇ ਵਾਧੇ ਦੀ ਗੱਲ ਅਸੀਂ ਕਰਨਾ ਚਾਹੁੰਦੇ ਆ, ਜਿਹਦੇ ਨਾਲ ਜ਼ਿਮੀਂਦਾਰਾਂ ਦਾ ਸਮਾਨ ਇੱਥੋਂ ਲੈ ਕੇ ਅਫਗਾਨਿਸਤਾਨ, ਈਰਾਨ, ਤਜਿਕਿਸਤਾਨ ਸਾਰੇ ਥਾਂ ਪਹੁੰਚ ਸਕਦਾ।
ਮਾਨ ਸਾਹਿਬ, ਅਹ ਭਾਈ ਸੰਦੀਪ ਸਿੰਘ ਸੰਨੀ ਦੇ ਧੰਨਵਾਦ ਬਾਰੇ ਕੁਝ ਜ਼ਿਕਰ ਕਰੋ।
ਸਰ ਸੰਦੀਪ ਸਿੰਘ ਹੋਣਾ ਨੇ ਬਹੁਤ ਵੱਡਾ ਮਾਨ ਦਾਸ ਦੇ ਉੱਤੇ ਬਖਸ਼ਿਆ, ਅਸੀਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਮੈਂ ਇਹ ਦੱਸਣਾ ਚਾਹੁੰਦਾ ਕਿ ਪਾਰਲੀਮੈਂਟ 'ਚ ਜਿਹੜਾ ਪੰਥ ਤੇ ਕੌਮ ਦੀ ਅਗਵਾਈ ਕਰਨੀ ਹੈ, ਉਹਦੇ ਵਾਸਤੇ ਆਪਾਂ ਸਿੱਖੀ ਦੀ ਗੱਲ ਬੁਲੰਦ ਰੱਖਾਂਗੇ, ਗੁਰੂ ਕੀ ਨਗਰੀ ਦੀ ਗੱਲ ਬੁਲੰਦ ਰੱਖਾਂਗੇ, ਬੰਦੀ ਸਿੰਘਾਂ ਦੀ ਗੱਲ ਅਸੀਂ ਉੱਥੇ ਕਰਨੀ ਹੈਗੀ ਹੈ ਤੇ ਆਜ਼ਾਦ ਸਿੱਖ ਸੋਚ ਤੇ ਹਸਤੀ ਦੀ ਅਸੀਂ ਉੱਥੇ ਗੱਲ ਰੱਖਣੀ ਹੈ। ਅਸੀਂ ਭਾਈ ਸੰਦੀਪ ਸਿੰਘ ਦਾ ਹੱਥ ਜੋੜ ਕੇ ਫੇਰ ਧੰਨਵਾਦ ਕਰਦੇ ਹਾਂ।
ਇੱਕ ਵੱਡਾ ਸਵਾਲ ਹੈ ਜਿਹੜਾ ਮਾਨ ਸਾਹਿਬ, ਅਹ, ਅਹ, ਦੀਪ ਸਿੱਧੂ ਭਾਜੀ ਨਾਲ ਅਸੀਂ ਵੀ ਕਾਫੀ ਸਮਾਂ ਗੁਜ਼ਾਰਿਆ ਬਾਰਡਰ ਦੇ ਉੱਤੇ ਆਪਣਾ, ਕਈ ਸਾਡੇ ਇਹੋ ਜਿਹੇ ਸੂਰਮੇ ਵੀ ਆਏ, ਭਾਈ ਅੰਮ੍ਰਿਤਪਾਲ ਸਿੰਘ ਜੀ ਆਏ, ਦੀਪ ਭਾਜੀ ਵੀ ਆਏ, ਕਈ ਹੋਰ ਸੂਰਮੇ ਆਉਂਦੇ ਆ, ਤਾਂ ਹਾਲੇ ਤੱਕ ਜਿਹੜਾ ਸਰਕਾਰਾਂ ਅੱਗੇ ਨਹੀਂ ਆਉਣ ਦਿੱਤੀਆਂ ਜਾਂਦੀਆਂ।
ਅਹ ਮਾਨ ਸਾਹਿਬ।
ਕਿਵੇਂ ਵੇਖਦੇ ਹੋ ਆਪਣਾ ਕਿ ਸਾਡੀ ਪੰਜਾਬ ਦੀ ਨੌਜਵਾਨ ਜਿਹੜੀ ਪੀੜ੍ਹੀ ਆ ਬੜੇ ਵੱਡੇ ਲੈਵਲ ਤੇ ਦਬਾ ਰਹੇ ਯੂਥ ਨੂੰ, ਤੁਸੀਂ ਕਿਵੇਂ ਦੇਖਦੇ ਹੋ?
ਮੈਂ ਸਮਝਦਾ ਕਿ ਸੈਂਟਰ ਦੀ ਸਰਕਾਰ ਇੱਕ ਹਥਿਆਰਾ ਸਰਕਾਰ ਹੈ। ਅੱਜ ਇਹ ਸਪਸ਼ਟ ਰੂਪ 'ਚ ਸਥਾਪਿਤ ਹੋ ਰਿਹਾ ਹੈ, ਜਦ ਨਾ ਕਿ ਉਰੇ ਜਿਹੜੇ ਨੌਜਵਾਨ ਸਾਡੇ ਹੀਰੋ ਕਤਲ ਹੋਏ ਹੈ, ਉਹ ਹੁਣ ਬਾਹਰਲੇ ਦੇਸ਼ਾਂ 'ਚ ਵੀ ਕਹਿ ਕੇ ਮਾਰਨ ਦੀਆਂ ਸਕੁਆਡਾਂ ਭੇਜ ਰਹੇ ਹੈ, ਕੈਟ ਯੂਜ਼ ਕਰ ਰਹੇ ਹੈ ਉਹਨਾਂ ਨੂੰ ਖਤਮ ਕਰਨ ਨੂੰ। ਜਿਹੜੀ ਇਹ ਰਾਸ਼ਟਰਵਾਦੀ ਸੋਚ ਉੱਭਰ ਰਹੀ ਹੈ, ਇਹ ਸਿੱਖੀ ਨੂੰ ਔਰ ਨੌਜਵਾਨ ਸਿੱਖ ਲੀਡਰਾਂ ਨੂੰ ਟਾਰਗੇਟ ਕਿਲਿੰਗ ਕਰ ਰਹੀ ਹੈ। ਤੇ ਅੱਜ ਅਸੀਂ ਤਾਂ ਹੀ ਧੰਨਵਾਦ ਕੈਨੇਡਾ ਤੇ ਅਮਰੀਕਾ ਦਾ ਕੀਤਾ ਹੈ ਕਿ ਉਹਨਾਂ ਨੇ ਰੂਲ ਆਫ ਲਾਅ ਔਰ ਮਨੁੱਖੀ ਅਧਿਕਾਰਾਂ ਦੀ ਪਾਲਣਾ ਕਰਦੇ ਉਹ ਸ਼ਖਸਾਂ ਨੂੰ ਫੜਿਆ, ਉਹਨਾਂ ਦੇ ਉੱਤੇ ਕੇਸ ਪਾਏ ਹੈ ਜਿਨ੍ਹਾਂ ਨੇ ਭਾਰਤ ਦੀ ਸਾਜ਼ਿਸ਼ ਅਧੀਨ ਇਹ ਕਿਲਿੰਗਸ ਕੀਤੀਆਂ। ਤੇ ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ ਤੇ ਮਹਾਰਾਜ ਦੇ ਸਾਹਮਣੇ ਅਰਦਾਸ ਵੀ ਕਰਦੇ ਹਾਂ ਕਿ ਸਾਨੂੰ ਇਹਨੂੰ ਅੰਤ ਕਰਨ ਦੀ ਬਲਬੂਤਾ ਸ਼ਕਤੀ ਦੇਵੇ।
ਜੀ, ਧੰਨਵਾਦ।
ਅੱਜ ਆਪਾਂ ਨਿਊ ਗੁਰਨਾਮ ਨਗਰ ਵਿਖੇ ਗਲੀ ਨੰਬਰ ਵੀਹ ਦੇ ਵਿੱਚ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਆ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਰਦਾਰ ਮਾਨ ਸਿੰਘ ਮਾਨ, ਉਹਨਾਂ ਨੂੰ ਇੱਥੇ ਬੁਲਾਇਆ ਵਾ। ਸੋ ਅਸੀਂ ਉਹਨਾਂ ਦੀ ਸਪੋਰਟ ਕਰਦੇ ਆ ਗੁਰਮਤਿ ਪ੍ਰਚਾਰ ਸੇਵਾ ਲਹਿਰ ਜਥਾ ਯੋਧੇ ਵੀਰ ਖਾਲਸਾ ਵੱਲੋਂ। ਸੋ ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੇ ਇਲਾਕੇ ਦੇ ਜਿੰਨੀਆਂ ਵੀ ਵੋਟਾਂ ਵਾ, ਸੋ ਅਸੀਂ ਉਹਨਾਂ ਦੇ ਨਾਲ ਖੜੇ ਆ।
ਇਹ ਸਰਦਾਰ ਸਾਹਿਬ, ਅੱਜ ਜਿਹੜਾ ਇਕੱਠ ਜਿਹੜਾ ਅਹ, ਕੀਤਾ ਗਿਆ, ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਆ ਕਿ ਇਲਾਕਾ ਨਿਵਾਸੀਆਂ ਨੂੰ ਤੇ ਪੰਜਾਬ ਦੇ ਵਾਸੀਆਂ ਨੂੰ ਕਿੱਥੇ ਤੇ ਕਿਹਨੂੰ ਵੋਟ ਪਾਉਣੀ ਚਾਹੀਦੀ, ਕਿਹਨੂੰ ਮਤਦਾਨ ਕਰਨਾ ਚਾਹੀਦਾ?
ਇਹ ਵੇਖੋ ਜੀ, ਆਪਾਂ ਸਾਰੀਆਂ ਪਾਰਟੀਆਂ ਤੋਂ ਲੋਕੀ ਜਿਹੜੇ ਇੱਥੇ ਵੀਰ ਭਰਾ ਆਏ ਆ ਸਾਰੇ ਜਣੇ, ਉਹ ਸਾਰੀਆਂ ਪਾਰਟੀਆਂ ਤੋਂ ਦੁਖੀ ਆ। ਬਾਦਲਾਂ ਕੋ ਵੀ ਦੁਖੀ ਆ, ਕਾਂਗਰਸ ਕੋ ਵੀ ਤੇ ਝਾੜੂ ਵਾਲਿਆਂ ਕੋ ਵੀ। ਸੋ ਆਪ ਮੁਹਾਰੇ ਇੱਥੇ ਆਏ ਆ, ਸੋ ਉਹ ਸਾਰੇ ਜਣੇ ਸਪੋਰਟ ਕਰਨਗੇ। ਆਪਾਂ ਐਰਕੀ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਸਰਦਾਰ ਇਮਾਨ ਸਿੰਘ ਮਾਨ ਹੋਣਾ ਨੂੰ ਪਾਉਣੀ ਹੈ ਜੀ ਸਾਰੇ ਇਲਾਕੇ ਨੇ।
ਜੀ, ਅਹ ਕਿੱਦਾਂ ਕਿੱਦਾਂ ਦਾ ਇਕੱਠ ਵਧੀਆ ਦੇਖਣ ਨੂੰ ਮਿਲਿਆ?
ਬਹੁਤ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ। ਸਾਰੇ ਪਰਿਵਾਰ ਕਹਿ ਰਹੇ ਆ ਵੀ ਆਪਾਂ ਵੋਟਾਂ ਉਹਨਾਂ ਨੂੰ ਹੀ ਪਾਉਣੀਆਂ, ਸਾਰੇ ਸਾਰੇ ਇਲਾਕਾ ਨਿਵਾਸੀਆਂ ਨੂੰ।
ਅੱਛਾ, ਮੇਰਾ ਇੱਕ ਸਵਾਲ ਹੈ ਜੀ, ਭਾਈ ਸੰਦੀਪ ਸਿੰਘ ਸੰਨੀ ਹੋਣਾ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਸੀਗਾ ਆਜ਼ਾਦ ਚੋਣ ਲੜਨ ਦਾ, ਤੇ ਮਾਨ ਸਿੰਘ ਜੀ ਹੋਣਾ ਨੇ ਵੀ ਧੰਨਵਾਦ ਕੀਤਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ, ਵਾਹਿਗੁਰੂ, ਉਹਨਾਂ ਦਾ ਜੋ ਉਹਨਾਂ ਨੇ ਕਿਹਾ ਸਾਡਾ ਵੀ ਉਹੀ ਹੈ ਜੀ ਵਾਹਿਗੁਰੂ ਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਅਹ, ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਆਪਣਾ ਜਿਹੜਾ ਵਾ ਆਜ਼ਾਦ ਚੋਣ ਵੀ ਆਪਣਾ ਲੜ ਰਹੇ ਆ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਚੜ੍ਹਦੀ ਕਲਾ ਜੀ, ਬਹੁਤ ਸਪੋਰਟ ਮਿਲ ਰਹੀ ਹੈ ਸਾਰੇ ਪਿੰਡਾਂ 'ਚ, ਖੇਮਕਰਨ ਤੋਂ, ਤਰਨਤਾਰਨ ਤੋਂ, ਜੰਡਿਆਲੇ ਤੋਂ, ਸਾਰੇ ਬੰਨਿਓ। ਸੋ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ, ਜਿੱਤ ਹਾਸਲ ਹੋਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।